ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਹੈ। SSP Ajay Gandhi ਦੇ ਨਿਰਦੇਸ਼ਾਂ ਤੇ ਮੋਗੇ ਦੇ ਵਿੱਚ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਜਗ੍ਹਾ ਜਗ੍ਹਾ ਤੇ ਪੁਲਿਸ ਵੀ ਤੈਨਾਤ ਕੀਤੀ ਗਈ ਹੈ। ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸ਼ੱਕੀ ਜਿਹੜੇ ਵਾਹਨ ਨੇ ਅਤੇ ਉਹਨਾਂ ਵਾਹਨਾਂ ਦੇ ਜਿਨ੍ਹਾਂ ਕੋ ਪੂਰੀ ਤਰ੍ਹਾਂ ਦੇ ਕਾਗਜ਼ ਜਿਹੜੇ ਉਹਨਾਂ ਦੇ ਕੋਲ ਨਹੀਂ, ਉਹਨਾਂ ਦੇ ਚਲਾਨ ਵੀ ਜਿਹੜੇ ਆ ਪੁਲਿਸ ਦੇ ਵੱਲੋਂ ਕੱਟੇ ਜਾ ਰਹੇ ਨੇ ਤੇ ਲਗਾਤਾਰ ਪੁਲਿਸ ਸਖਤ ਹੈ ਤੇ ਪੁਲਿਸ ਦੇ ਵੱਲੋਂ ਲਗਾਤਾਰ ਚੈਕਿੰਗ ਵੀ ਕੀਤੀ ਜਾ ਰਹੀ ਹੈ। ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਆ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਆ ਕਿ ਦੀਵਾਲੀ ਦਾ ਤਿਉਹਾਰ ਬੜੇ ਸ਼ਾਂਤੀ ਦੇ ਨਾਲ ਤੇ ਭਾਈਚਾਰੇ ਦੇ ਨਾਲ ਮਨਾਇਆ ਜਾਵੇ, ਕਿਉਂਕਿ ਦੀਵਾਲੀ ਦਾ ਤਿਉਹਾਰ ਬੇਹੱਦ ਪਵਿੱਤਰ ਤਿਉਹਾਰ ਹੁੰਦਾ ਤੇ ਇਸੇ ਦਿਨ ਖੁਸ਼ੀਆਂ ਭਰਿਆ ਤਿਉਹਾਰ ਹੁੰਦਾ ਤੇ ਇਸ ਦਿਨ ਸਾਰੇ ਹੀ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਣ ਅਤੇ ਪੁਲਿਸ ਦੇ ਵੱਲੋਂ ਸੁਰੱਖਿਆ ਦੀ ਭਾਵਨਾ ਜਿਹੜੀ ਲੋਕਾਂ ਦੇ ਵਿੱਚ ਪੈਦਾ ਕੀਤੀ ਗਈ ਆ ਤਾਂ ਕਿ ਲੋਕ ਸੁਰੱਖਿਅਤ ਤਰੀਕੇ ਦੇ ਨਾਲ ਆਪਣਾ ਦੀਵਾਲੀ ਦਾ ਤਿਉਹਾਰ ਇਹ ਮਨਾ ਸਕਣ। ਮੋਗੇ ਦੇ ਵਿੱਚ ਪੁਲਿਸ ਦੇ ਵੱਲੋਂ ਪੈਟਰੋਲਿੰਗ ਕੀਤੀ ਗਈ ਹੈ, ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ। SSP Ajay Gandhi ਦੇ ਨਿਰਦੇਸ਼ਾਂ ਤੇ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਦੁਕਾਨਾਂ ਦੇ ਬਾਹਰ, ਸੜਕਾਂ ਤੇ ਅਤੇ ਹੋਰ ਕਈ ਥਾਵਾਂ ਤੇ, ਸਾਰਵਜਨਿਕ ਥਾਵਾਂ ਤੇ, ਹਰ ਥਾਂ ਤੇ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਹਰ ਜਗ੍ਹਾ ਤੇ ਪੁਲਿਸ ਤੈਨਾਤ ਕੀਤੀ ਗਈ ਹੈ ਤਾਂ ਕਿ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਉਹ ਬਣੀ ਰਹੇ ਅਤੇ ਪੁਲਿਸ ਅਲਰਟ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਨਾ ਵਾਪਰੇ ਅਤੇ ਪੁਲਿਸ ਦਾ ਧਿਆਨ ਹਰ ਪੱਖ ਤੋਂ ਹਰ ਚੀਜ਼ ਤੇ ਜਿਹੜਾ ਉਹ ਰੱਖਿਆ ਜਾ ਰਿਹਾ ਤਾਂ ਕਿ ਸ਼ਰਾਰਤੀ ਅਨਸਰ ਜਿਹੜੇ ਆ ਉਹ ਮਾਹੌਲ ਖਰਾਬ ਨਾ ਕਰ ਸਕੇ। ਪੁਲਿਸ ਦਾ ਕਹਿਣਾ ਹੈ ਲੋਕਾਂ ਨੂੰ ਕਿ ਆਪਣੇ ਭਾਈਚਾਰੇ ਦੇ ਨਾਲ ਅਤੇ ਆਰਾਮ ਨਾਲ ਦੀਵਾਲੀ ਦਾ ਤਿਉਹਾਰ ਮਨਾਇਆ ਜਾਵੇ। ਪੁਲਿਸ ਵੱਲੋਂ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਆ ਉਹ ਪੈਦਾ ਕੀਤੀ ਗਈ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਗਈ ਆ ਅਤੇ ਪੈਟਰੋਲਿੰਗ ਕੀਤੀ ਗਈ ਅਤੇ ਆਉਣ ਜਾਣ ਵਾਲੇ ਵਾਹਨਾਂ ਦੀ ਵੀ ਉਹਨਾਂ ਦੇ ਵੱਲੋਂ ਚੈਕਿੰਗ ਕਰਕੇ ਕਈ ਜਿਹੜੇ ਲੋਕ ਨੇ ਉਹਨਾਂ ਦੇ ਚਲਾਨ ਵੀ ਕੱਟੇ ਗਏ ਨੇ।
ਇਹ ਸਾਡੇ ਮਾਨਯੋਗ SSP ਸਾਹਿਬ ਸ੍ਰੀ ਅਜੇ ਗਾਂਧੀ ਜੀ ਦੀਆਂ ਸਖਤ ਹਦਾਇਤਾਂ ਨੇ ਕਿ ਜਿਹੜਾ ਦੀਵਾਲੀ ਦਾ ਫੈਸਟੀਵਲ ਹੈ, ਇਹਦੇ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉਹਦੇ ਤਹਿਤ ਅਸੀਂ ਅੱਜ ਬਾਜ਼ਾਰ ਦੇ ਵਿੱਚ ਪੈਟਰੋਲਿੰਗ ਕਰ ਰਹੇ ਹਾਂ ਪੂਰੇ ਮੋਗਾ ਸ਼ਹਿਰ ਦੇ ਵਿੱਚ, ਜਿਹਦੇ ਤਹਿਤ ਅਸੀਂ ਸਸਪੈਕਟਡ ਪਰਸਨ ਤੇ ਸਸਪੈਕਟਡ ਵਹੀਕਲਸ ਦੀ ਚੈਕਿੰਗ ਕਰ ਰਹੇ ਹਾਂ, ਜਿਹਦੇ ਜਗ੍ਹਾ ਜਗ੍ਹਾ ਤੇ ਜਿਵੇਂ ਸੁਨਿਆਰਾ ਬਾਜ਼ਾਰ ਹੈ, ਮੋਰੀ ਗੇਟ ਹੈ, ਬਾਗ ਗਲੀ ਹੈ, ਪ੍ਰਤਾਪ ਰੋਡ ਹੈ, ਉਸ ਤੇ ਅਸੀਂ ਪੈਟਰੋਲਿੰਗ ਕਰ ਰਹੇ ਹਾਂ। ਤੇ ਜਿਵੇਂ ਸੁਨਿਆਰਾ ਬਾਜ਼ਾਰ ਦੇ ਵਿੱਚ ਗਏ ਸੀ ਤੇ ਉੱਥੇ ਜੋ ਵੀ ਪ੍ਰੋਬਲਮਸ, ਅੱਜ ਧਨਤੇਰਸ ਦਾ ਦਿਨ ਹੈ ਤੇ ਜੋ ਜੋ ਪ੍ਰੋਬਲਮਸ ਉਹਨਾਂ ਦੀਆਂ ਹੈਗੀਆਂ ਸੀ, ਉਹਨਾਂ ਦੇ ਜਿਹੜੇ ਗਾਰਡਸ ਹੈਗੇ ਆ ਉਹ ਚੈੱਕ ਕੀਤੇ ਗਏ ਆ, ਉਹਨਾਂ ਕੋਲੇ ਸਾਡੇ ਕੰਟੈਕਟ ਨੰਬਰ ਜਿਹੜੇ ਹੈਗੇ ਆ ਉਹ ਹੈਗੇ ਆ ਕਿ ਨਹੀਂ ਹੈਗੇ, ਤੇ ਕਿਸ ਤਰੀਕੇ ਦੀ ਜਿਹੜੀ ਸਪੈਸ਼ਲ ਉਹਨਾਂ ਨੂੰ ਦੱਸੀਆਂ ਗਈਆਂ ਹਦਾਇਤਾਂ ਉਹ ਗਾਰਡ ਨੂੰ ਜਿਹੜੀਆਂ ਮੁਹੱਈਆ ਕਰਾਈਆਂ ਗਈਆਂ। ਤੇ ਬਾਕੀ ਜਿਹੜੇ ਬਾਜ਼ਾਰ ਦੇ ਵਿੱਚ ਵੀ ਅਸੀਂ ਜਿਹੜੇ ਹੈਗੇ ਆ ਵਪਾਰੀ ਵਰਗ ਹੈ, ਉਹਨਾਂ ਨਾਲ ਵੀ ਮੀਟਿੰਗਾਂ ਕੀਤੀਆਂ ਗਈਆਂ ਤੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਅੱਜ ਦੇਖਿਆ ਗਿਆ ਕਿ ਬੁਲਟ ਪਟਾਕੇ ਪਾ ਰਿਹਾ ਸੀ, ਉਹਦੇ ਵੱਲੋਂ ਤੁਹਾਨੂੰ ਕਾਰਵਾਈ ਕੀਤੀ ਗਈ।
ਹਾਂ, ਇਹ ਸਸਪੈਕਟਡ ਵਹੀਕਲਸ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਕਿ ਜੋ ਵਹੀਕਲ ਸਾਨੂੰ ਲੱਗਦਾ ਹੈ ਕਿ ਇਹਦੇ ਕੋਈ ਕਾਗਜ਼ ਪੱਤਰ ਨਹੀਂ ਹੈਗੇ ਜਾਂ ਕੋਈ ਦੇਖੋ, ਬਾਜ਼ਾਰ ਦਾ ਭੀੜ ਭਾੜ ਇਲਾਕਾ ਹੈ, ਜੇ ਕੋਈ ਪਟਾਕੇ ਮਾਰੇਗਾ ਤੇ ਉਹ ਵੈਸੇ ਵੀ ਪ੍ਰੋਬਲਮ ਕ੍ਰੀਏਟ ਕਰਦਾ, ਇਸ ਕਰਕੇ ਅਸੀਂ ਉਹਦਾ ਚਲਾਨ ਕਰ ਦਿੱਤਾ ਗਿਆ।
ਸਰ, ਜਿੱਦਾਂ ਭੀੜੇ ਬਾਜ਼ਾਰ ਹੈ, ਭੀੜੇ ਬਾਜ਼ਾਰਾਂ ਦੇ ਲਈ ਕੁਝ ਕੰਮ ਕੋਈ ਪੁਲਿਸ ਅਲਰਟ ਕੀਤੀ ਹੈ? ਕਿਉਂਕਿ ਜਿੱਦਾਂ ਸਰਾਫਾ ਬਾਜ਼ਾਰ ਹੋ ਗਿਆ, ਫੌਜੀ ਮਾਰਕੀਟ ਹੋ ਗਈ, ਬਾਗਲੀ ਹੋ ਗਈ, ਕਿਉਂਕਿ ਕਿਸੇ ਤਰ੍ਹਾਂ ਦੇ ਜਿਹੜੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕੋਈ ਅੱਗ ਲੱਗਣ ਦੀ ਘਟਨਾ ਨਾ ਵਾਪਰੇ, ਉਹਦੇ ਲਈ ਕੋਈ ਕੀਤੀ ਗਈ ਪੁਲਿਸ ਨੇ?
ਬਿਲਕੁਲ ਬਿਲਕੁਲ, ਤੁਸੀਂ ਦੇਖ ਹੀ ਰਹੇ ਹੋ, ਅਸੀਂ ਬਾਜ਼ਾਰ 'ਚ ਵੀ ਹੋ ਕੇ ਆਏ ਹਾਂ, ਜਿੱਥੇ ਸਾਨੂੰ ਲੱਗਦਾ ਸੀਗਾ ਕਿ ਇਨਕਰੋਚਮੈਂਟ ਕੀਤੀ ਗਈ ਹੈ, ਜਿੱਥੇ ਜ਼ਿਆਦਾ ਪ੍ਰੋਬਲਮਸ ਹੈ, ਉਹਨਾਂ ਨੂੰ ਤਾੜਨਾ ਵੀ ਕੀਤੀ ਗਈ ਹੈ ਦੁਕਾਨਦਾਰਾਂ ਨੂੰ ਕਿ ਕੋਈ ਐਮਰਜੈਂਸੀ ਟਾਈਮ ਤੇ ਅਸੀਂ ਕੋਈ ਸਪੈਸ਼ਲ ਵਹੀਕਲਸ ਵੀ ਲਗਾਉਣਾ ਹੋਵੇ, ਉਹ ਈਜ਼ੀਲੀ ਜਿਹੜਾ ਹੈਗਾ ਪਾਸ ਆਊਟ ਹੋ ਜਾਵੇ।
ਇੱਕ ਦੇਖਿਆ ਗਿਆ ਪ੍ਰਸ਼ਾਸਨ ਵੱਲੋਂ ਪਟਾਕਿਆਂ ਵਾਸਤੇ ਜਗ੍ਹਾ ਨਿਸ਼ਚਿਤ ਕੀਤੀ ਗਈ, ਉਸ ਤੋਂ ਇਲਾਵਾ ਜੇ ਕੋਈ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੁਕਾਨਦਾਰ ਮਿਲਦਾ, ਉਹਦੇ ਖਿਲਾਫ ਕੀ ਕਾਰਵਾਈ?
ਉਹਦੇ ਖਿਲਾਫ ਜਿਹੜੀ ਦੇਖੋ ਜਿਹੜਾ ਪਰਚਾ ਹੈ, ਉਹ FIR ਜਿਹੜੀ ਰਜਿਸਟਰਡ ਹੁੰਦੀ ਹੈ ਕਿ DC ਸਾਹਿਬ ਦੇ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਜੋ ਹੁਕਮ ਦਿੱਤੇ ਆ, ਉਹਦੀ ਉਲੰਘਣਾ ਹੁੰਦੀ ਹੈ, ਉਹਦੇ ਤਹਿਤ ਅਸੀਂ ਉਹ ਕਾਰਵਾਈ ਕਰਦੇ ਹਾਂ।
ਸਰ, ਕੀ ਅਪੀਲ ਕੀ ਕਰੋਗੇ ਲੋਕਾਂ ਨੂੰ?
ਅਪੀਲ ਤੇ ਬੇਨਤੀ ਦੋਨੋਂ ਹੀ ਹੈ ਕਿ ਦੀਵਾਲੀ ਦਾ ਫੈਸਟੀਵਲ ਹੈ, ਇਹਨੂੰ ਰਲ ਮਿਲ ਕੇ ਵਧੀਆ ਤਰੀਕੇ ਨਾਲ ਮਨਾਈਏ ਤੇ ਪਬਲਿਕ ਵੀ ਖਰਾਬ ਨਾ ਹੋਵੇ ਤੇ ਅਸੀਂ ਆਪ ਵੀ ਖਰਾਬ ਨਾ ਹੋਈਏ। ਇਹ ਸਾਡੇ ਮਾਨਯੋਗ SSP ਸਾਹਿਬ ਸ੍ਰੀ ਅਜੇ ਗਾਂਧੀ ਜੀ ਦੀਆਂ ਸਖਤ ਹਦਾਇਤਾਂ ਨੇ ਕਿ ਜਿਹੜਾ ਦੀਵਾਲੀ ਦਾ ਫੈਸਟੀਵਲ ਹੈ, ਇਹਦੇ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉਹਦੇ ਤਹਿਤ ਅਸੀਂ ਅੱਜ
ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਪੁਲਿਸ ਸਖਤ ਹੈ ਤੇ ਜਗ੍ਹਾ ਜਗ੍ਹਾ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਹੈ। SSP Ajay Gandhi ਦੇ ਨਿਰਦੇਸ਼ਾਂ ਤੇ ਮੋਗੇ ਦੇ ਵਿੱਚ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਜਗ੍ਹਾ ਜਗ੍ਹਾ ਤੇ ਪੁਲਿਸ ਵੀ ਤੈਨਾਤ ਕੀਤੀ ਗਈ ਹੈ। ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸ਼ੱਕੀ ਜਿਹੜੇ ਵਾਹਨ ਨੇ ਅਤੇ ਉਹਨਾਂ ਵਾਹਨਾਂ ਦੇ ਜਿਨ੍ਹਾਂ ਕੋ ਪੂਰੀ ਤਰ੍ਹਾਂ ਦੇ ਕਾਗਜ਼ ਜਿਹੜੇ ਉਹਨਾਂ ਦੇ ਕੋਲ ਨਹੀਂ, ਉਹਨਾਂ ਦੇ ਚਲਾਨ ਵੀ ਜਿਹੜੇ ਆ ਪੁਲਿਸ ਦੇ ਵੱਲੋਂ ਕੱਟੇ ਜਾ ਰਹੇ ਨੇ ਤੇ ਲਗਾਤਾਰ ਪੁਲਿਸ ਸਖਤ ਹੈ ਤੇ ਪੁਲਿਸ ਦੇ ਵੱਲੋਂ ਲਗਾਤਾਰ ਚੈਕਿੰਗ ਵੀ ਕੀਤੀ ਜਾ ਰਹੀ ਹੈ। ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਹੈ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਦੀਵਾਲੀ ਦਾ ਤਿਉਹਾਰ ਬੜੇ ਸ਼ਾਂਤੀ ਦੇ ਨਾਲ ਤੇ ਭਾਈਚਾਰੇ ਦੇ ਨਾਲ ਮਨਾਇਆ ਜਾਵੇ, ਕਿਉਂਕਿ ਦੀਵਾਲੀ ਦਾ ਤਿਉਹਾਰ ਬੇਹੱਦ ਪਵਿੱਤਰ ਤਿਉਹਾਰ ਹੁੰਦਾ ਤੇ ਇਸੇ ਦਿਨ ਖੁਸ਼ੀਆਂ ਭਰਿਆ ਤਿਉਹਾਰ ਹੁੰਦਾ ਤੇ ਇਸ ਦਿਨ ਸਾਰੇ ਹੀ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਣ ਅਤੇ ਪੁਲਿਸ ਦੇ ਵੱਲੋਂ ਸੁਰੱਖਿਆ ਦੀ ਭਾਵਨਾ ਜਿਹੜੀ ਲੋਕਾਂ ਦੇ ਵਿੱਚ ਪੈਦਾ ਕੀਤੀ ਗਈ ਆ ਤਾਂ ਕਿ ਲੋਕ ਸੁਰੱਖਿਅਤ ਤਰੀਕੇ ਦੇ ਨਾਲ ਆਪਣਾ ਦੀਵਾਲੀ ਦਾ ਤਿਉਹਾਰ ਇਹ ਮਨਾ ਸਕਣ। ਮੋਗੇ ਦੇ ਵਿੱਚ ਪੁਲਿਸ ਦੇ ਵੱਲੋਂ ਪੈਟਰੋਲਿੰਗ ਕੀਤੀ ਗਈ ਹੈ, ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ। SSP Ajay Gandhi ਦੇ ਨਿਰਦੇਸ਼ਾਂ ਤੇ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਦੁਕਾਨਾਂ ਦੇ ਬਾਹਰ, ਸੜਕਾਂ ਤੇ ਅਤੇ ਹੋਰ ਕਈ ਥਾਵਾਂ ਤੇ, ਸਾਰਵਜਨਿਕ ਥਾਵਾਂ ਤੇ, ਹਰ ਥਾਂ ਤੇ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਹਰ ਜਗ੍ਹਾ ਤੇ ਪੁਲਿਸ ਤੈਨਾਤ ਕੀਤੀ ਗਈ ਹੈ ਤਾਂ ਕਿ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਉਹ ਬਣੀ ਰਹੇ ਅਤੇ ਪੁਲਿਸ ਅਲਰਟ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਨਾ ਵਾਪਰੇ ਅਤੇ ਪੁਲਿਸ ਦਾ ਧਿਆਨ ਹਰ ਪੱਖ ਤੋਂ ਹਰ ਚੀਜ਼ ਤੇ ਜਿਹੜਾ ਉਹ ਰੱਖਿਆ ਜਾ ਰਿਹਾ ਤਾਂ ਕਿ ਸ਼ਰਾਰਤੀ ਅਨਸਰ ਜਿਹੜੇ ਆ ਉਹ ਮਾਹੌਲ ਖਰਾਬ ਨਾ ਕਰ ਸਕੇ। ਪੁਲਿਸ ਦਾ ਕਹਿਣਾ ਹੈ ਲੋਕਾਂ ਨੂੰ ਕਿ ਆਪਣੇ ਭਾਈਚਾਰੇ ਦੇ ਨਾਲ ਅਤੇ ਆਰਾਮ ਨਾਲ ਦੀਵਾਲੀ ਦਾ ਤਿਉਹਾਰ ਮਨਾਇਆ ਜਾਵੇ। ਪੁਲਿਸ ਵੱਲੋਂ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਆ ਉਹ ਪੈਦਾ ਕੀਤੀ ਗਈ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਗਈ ਆ ਅਤੇ ਪੈਟਰੋਲਿੰਗ ਕੀਤੀ ਗਈ ਅਤੇ ਆਉਣ ਜਾਣ ਵਾਲੇ ਵਾਹਨਾਂ ਦੀ ਵੀ ਉਹਨਾਂ ਦੇ ਵੱਲੋਂ ਚੈਕਿੰਗ ਕਰਕੇ ਕਈ ਜਿਹੜੇ ਲੋਕ ਨੇ ਉਹਨਾਂ ਦੇ ਚਲਾਨ ਵੀ ਕੱਟੇ ਗਏ ਨੇ।
ਇਹ ਸਾਡੇ ਮਾਨਯੋਗ SSP ਸਾਹਿਬ ਸ੍ਰੀ ਅਜੇ ਗਾਂਧੀ ਜੀ ਦੀਆਂ ਸਖਤ ਹਦਾਇਤਾਂ ਨੇ ਕਿ ਜਿਹੜਾ ਦੀਵਾਲੀ ਦਾ ਫੈਸਟੀਵਲ ਹੈ, ਇਹਦੇ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉਹਦੇ ਤਹਿਤ ਅਸੀਂ ਅੱਜ ਬਾਜ਼ਾਰ ਦੇ ਵਿੱਚ ਪੈਟਰੋਲਿੰਗ ਕਰ ਰਹੇ ਹਾਂ ਪੂਰੇ ਮੋਗਾ ਸ਼ਹਿਰ ਦੇ ਵਿੱਚ, ਜਿਹਦੇ ਤਹਿਤ ਅਸੀਂ ਸਸਪੈਕਟਡ ਪਰਸਨਸ ਤੇ ਸਸਪੈਕਟਡ ਵਹੀਕਲਸ ਦੀ ਚੈਕਿੰਗ ਕਰ ਰਹੇ ਹਾਂ, ਜਿਹਦੇ ਜਗ੍ਹਾ ਜਗ੍ਹਾ ਤੇ ਜਿਵੇਂ ਸੁਨਿਆਰਾ ਬਾਜ਼ਾਰ ਹੈ, ਮੋਰੀ ਗੇਟ ਹੈ, ਬਾਗ ਗਲੀ ਹੈ, ਪ੍ਰਤਾਪ ਰੋਡ ਹੈ, ਉਸ ਤੇ ਅਸੀਂ ਪੈਟਰੋਲਿੰਗ ਕਰ ਰਹੇ ਹਾਂ। ਤੇ ਜਿਵੇਂ ਸੁਨਿਆਰਾ ਬਾਜ਼ਾਰ ਦੇ ਵਿੱਚ ਗਏ ਸੀ ਤੇ ਉੱਥੇ ਜੋ ਵੀ ਪ੍ਰੋਬਲਮਸ, ਅੱਜ ਧਨਤੇਰਸ ਦਾ ਦਿਨ ਹੈ ਤੇ ਜੋ ਜੋ ਪ੍ਰੋਬਲਮਸ ਉਹਨਾਂ ਦੀਆਂ ਹੈਗੀਆਂ ਸੀ, ਉਹਨਾਂ ਦੇ ਜਿਹੜੇ ਗਾਰਡਸ ਹੈਗੇ ਆ ਉਹ ਚੈੱਕ ਕੀਤੇ ਗਏ ਆ, ਉਹਨਾਂ ਕੋਲੇ ਸਾਡੇ ਕੰਟੈਕਟ ਨੰਬਰ ਜਿਹੜੇ ਹੈਗੇ ਆ ਉਹ ਹੈਗੇ ਆ ਕਿ ਨਹੀਂ ਹੈਗੇ, ਤੇ ਕਿਸ ਤਰੀਕੇ ਦੀ ਜਿਹੜੀ ਸਪੈਸ਼ਲ ਉਹਨਾਂ ਨੂੰ ਦੱਸੀਆਂ ਗਈਆਂ ਹਦਾਇਤਾਂ ਉਹ ਗਾਰਡ ਨੂੰ ਜਿਹੜੀਆਂ ਮੁਹੱਈਆ ਕਰਾਈਆਂ ਗਈਆਂ। ਤੇ ਬਾਕੀ ਜਿਹੜੇ ਬਾਜ਼ਾਰ ਦੇ ਵਿੱਚ ਵੀ ਅਸੀਂ ਜਿਹੜੇ ਹੈਗੇ ਆ ਵਪਾਰੀ ਵਰਗ ਹੈ, ਉਹਨਾਂ ਨਾਲ ਵੀ ਮੀਟਿੰਗਾਂ ਕੀਤੀਆਂ ਗਈਆਂ ਤੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਅੱਜ ਦੇਖਿਆ ਗਿਆ ਕਿ ਬੁਲਟ ਪਟਾਕੇ ਪਾ ਰਿਹਾ ਸੀ, ਉਹਦੇ ਵੱਲੋਂ ਤੁਹਾਨੂੰ ਕਾਰਵਾਈ ਕੀਤੀ ਗਈ।
ਹਾਂ, ਇਹ ਸਸਪੈਕਟਡ ਵਹੀਕਲਸ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਕਿ ਜੋ ਵਹੀਕਲ ਸਾਨੂੰ ਲੱਗਦਾ ਹੈ ਕਿ ਇਹਦੇ ਕੋਈ ਕਾਗਜ਼ ਪੱਤਰ ਨਹੀਂ ਹੈਗੇ ਜਾਂ ਕੋਈ, ਦੇਖੋ ਬਾਜ਼ਾਰ ਦਾ ਭੀੜ ਭਾੜ ਇਲਾਕਾ ਹੈ, ਜੇ ਕੋਈ ਪਟਾਕੇ ਮਾਰੇਗਾ ਤੇ ਉਹ ਵੈਸੇ ਵੀ ਪ੍ਰੋਬਲਮ ਕ੍ਰੀਏਟ ਕਰਦਾ, ਇਸ ਕਰਕੇ ਅਸੀਂ ਉਹਦਾ ਚਲਾਨ ਕਰ ਦਿੱਤਾ ਗਿਆ।
ਸਰ, ਜਿੱਦਾਂ ਭੀੜੇ ਬਾਜ਼ਾਰ ਹੈ, ਭੀੜੇ ਬਾਜ਼ਾਰਾਂ ਦੇ ਲਈ ਕੁਝ ਕੰਮ ਕੋਈ ਪੁਲਿਸ ਅਲਰਟ ਕੀਤੇ, ਕਿਉਂਕਿ ਜਿੱਦਾਂ ਸਰਾਫਾ ਬਾਜ਼ਾਰ ਹੋ ਗਿਆ, ਫੌਜੀ ਮਾਰਕੀਟ ਹੋ ਗਈ, ਬਾਗਲੀ ਹੋ ਗਈ, ਕਿਉਂਕਿ ਕਿਸੇ ਤਰ੍ਹਾਂ ਦੇ ਜਿਹੜੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕੋਈ ਅੱਗ ਲੱਗਣ ਦੀ ਘਟਨਾ ਨਾ ਵਾਪਰੇ, ਉਹਦੇ ਲਈ ਕੋਈ ਕੀਤੀ ਗਈ ਪੁਲਿਸ ਨੇ?
ਬਿਲਕੁਲ ਬਿਲਕੁਲ, ਤੁਸੀਂ ਦੇਖ ਹੀ ਰਹੇ ਹੋ, ਅਸੀਂ ਬਾਜ਼ਾਰ 'ਚ ਵੀ ਹੋ ਕੇ ਆਏ ਹਾਂ, ਜਿੱਥੇ ਸਾਨੂੰ ਲੱਗਦਾ ਸੀਗਾ ਕਿ ਇਨਕਰੋਚਮੈਂਟ ਕੀਤੀ ਗਈ ਹੈ, ਜਿੱਥੇ ਜ਼ਿਆਦਾ ਪ੍ਰੋਬਲਮਸ ਹੈ ਉਹਨਾਂ ਨੂੰ ਤਾੜਨਾ ਵੀ ਕੀਤੀ ਗਈ ਹੈ ਦੁਕਾਨਦਾਰਾਂ ਨੂੰ ਕਿ ਕੋਈ ਐਮਰਜੈਂਸੀ ਟਾਈਮ ਤੇ ਅਸੀਂ ਕੋਈ ਸਪੈਸ਼ਲ ਵਹੀਕਲਸ ਵੀ ਲਗਾਉਣਾ ਹੋਵੇ, ਉਹ ਈਜ਼ੀਲੀ ਜਿਹੜਾ ਹੈਗਾ ਪਾਸ ਆਊਟ ਹੋ ਜਾਵੇ।
ਇੱਕ ਦੇਖਿਆ ਗਿਆ ਪ੍ਰਸ਼ਾਸਨ ਵੱਲੋਂ ਪਟਾਕਿਆਂ ਵਾਸਤੇ ਜਗ੍ਹਾ ਨਿਸ਼ਚਿਤ ਕੀਤੀ ਗਈ, ਉਸ ਤੋਂ ਇਲਾਵਾ ਜੇ ਕੋਈ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੁਕਾਨਦਾਰ ਮਿਲਦਾ, ਉਹਦੇ ਖਿਲਾਫ ਕੀ ਕਾਰਵਾਈ?
ਉਹਦੇ ਖਿਲਾਫ ਜਿਹੜੀ ਦੇਖੋ ਜਿਹੜਾ ਪਰਚਾ ਹੈ ਉਹ FIR ਜਿਹੜੀ ਰਜਿਸਟਰਡ ਹੁੰਦੀ ਹੈ ਕਿ DC ਸਾਹਿਬ ਦੇ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਜੋ ਹੁਕਮ ਦਿੱਤੇ ਆ ਉਹਦੀ ਉਲੰਘਣਾ ਹੁੰਦੀ ਹੈ, ਉਹਦੇ ਤਹਿਤ ਅਸੀਂ ਉਹ ਕਾਰਵਾਈ ਕਰਦੇ ਹਾਂ।
ਸਰ, ਕੀ ਅਪੀਲ ਕੀ ਕਰੋਗੇ ਲੋਕਾਂ ਨੂੰ?
ਅਪੀਲ ਤੇ ਬੇਨਤੀ ਦੋਨੋਂ ਹੀ ਹੈ ਕਿ ਦੀਵਾਲੀ ਦਾ ਫੈਸਟੀਵਲ ਹੈ, ਇਹਨੂੰ ਰਲ ਮਿਲ ਕੇ ਵਧੀਆ ਤਰੀਕੇ ਨਾਲ ਮਨਾਈਏ ਤੇ ਪਬਲਿਕ ਵੀ ਖਰਾਬ ਨਾ ਹੋਵੇ ਤੇ ਅਸੀਂ ਆਪ।
ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਪੁਲਿਸ ਸਖਤ ਹੈ ਤੇ ਜਗ੍ਹਾ ਜਗ੍ਹਾ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਹੈ। SSP Ajay Gandhi ਦੇ ਨਿਰਦੇਸ਼ਾਂ ਤੇ ਮੋਗੇ ਦੇ ਵਿੱਚ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਜਗ੍ਹਾ ਜਗ੍ਹਾ ਤੇ ਪੁਲਿਸ ਵੀ ਤੈਨਾਤ ਕੀਤੀ ਗਈ ਹੈ। ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸ਼ੱਕੀ ਜਿਹੜੇ ਵਾਹਨ ਨੇ ਅਤੇ ਉਹਨਾਂ ਵਾਹਨਾਂ ਦੇ ਜਿਨ੍ਹਾਂ ਕੋ ਪੂਰੀ ਤਰ੍ਹਾਂ ਦੇ ਕਾਗਜ਼ ਜਿਹੜੇ ਉਹਨਾਂ ਦੇ ਕੋਲ ਨਹੀਂ, ਉਹਨਾਂ ਦੇ ਚਲਾਨ ਵੀ ਜਿਹੜੇ ਆ ਪੁਲਿਸ ਦੇ ਵੱਲੋਂ ਕੱਟੇ ਜਾ ਰਹੇ ਨੇ ਤੇ ਲਗਾਤਾਰ ਪੁਲਿਸ ਸਖਤ ਹੈ ਤੇ ਪੁਲਿਸ ਦੇ ਵੱਲੋਂ ਲਗਾਤਾਰ ਚੈਕਿੰਗ ਵੀ ਕੀਤੀ ਜਾ ਰਹੀ ਹੈ। ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਹੈ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਦੀਵਾਲੀ ਦਾ ਤਿਉਹਾਰ ਬੜੇ ਸ਼ਾਂਤੀ ਦੇ ਨਾਲ ਤੇ ਭਾਈਚਾਰੇ ਦੇ ਨਾਲ ਮਨਾਇਆ ਜਾਵੇ, ਕਿਉਂਕਿ ਦੀਵਾਲੀ ਦਾ ਤਿਉਹਾਰ ਬੇਹੱਦ ਪਵਿੱਤਰ ਤਿਉਹਾਰ ਹੁੰਦਾ ਤੇ ਇਸੇ ਦਿਨ ਸਾਰ ਖੁਸ਼ੀਆਂ ਭਰਿਆ ਤਿਉਹਾਰ ਹੁੰਦਾ ਤੇ ਇਸ ਦਿਨ ਸਾਰੇ ਹੀ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਣ ਅਤੇ ਪੁਲਿਸ ਦੇ ਵੱਲੋਂ ਸੁਰੱਖਿਆ ਦੀ ਭਾਵਨਾ ਜਿਹੜੀ ਲੋਕਾਂ ਦੇ ਵਿੱਚ ਪੈਦਾ ਕੀਤੀ ਗਈ ਆ, ਤਾਂ ਕਿ ਲੋਕ ਸੁਰੱਖਿਅਤ ਤਰੀਕੇ ਦੇ ਨਾਲ ਆਪਣਾ ਦੀਵਾਲੀ ਦਾ ਤਿਉਹਾਰ ਇਹ ਮਨਾ ਸਕਣ। ਮੋਗੇ ਦੇ ਵਿੱਚ ਪੁਲਿਸ ਦੇ ਵੱਲੋਂ ਪੈਟਰੋਲਿੰਗ ਕੀਤੀ ਗਈ ਹੈ, ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ। SSP Ajay Gandhi ਦੇ ਨਿਰਦੇਸ਼ਾਂ ਤੇ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਦੁਕਾਨਾਂ ਦੇ ਬਾਹਰ, ਸੜਕਾਂ ਤੇ ਅਤੇ ਹੋਰ ਕਈ ਥਾਵਾਂ ਤੇ, ਸਾਰਵਜਨਿਕ ਥਾਵਾਂ ਤੇ, ਹਰ ਥਾਂ ਤੇ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਹਰ ਜਗ੍ਹਾ ਤੇ ਪੁਲਿਸ ਤੈਨਾਤ ਕੀਤੀ ਗਈ ਹੈ ਤਾਂ ਕਿ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਉਹ ਬਣੀ ਰਹੇ ਅਤੇ ਪੁਲਿਸ ਅਲਰਟ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਨਾ ਵਾਪਰੇ ਅਤੇ ਪੁਲਿਸ ਦਾ ਧਿਆਨ ਹਰ ਪੱਖ ਤੋਂ ਹਰ ਚੀਜ਼ ਤੇ ਜਿਹੜਾ ਉਹ ਰੱਖਿਆ ਜਾ ਰਿਹਾ ਤਾਂ ਕਿ ਸ਼ਰਾਰਤੀ ਅਨਸਰ ਜਿਹੜੇ ਆ ਉਹ ਮਾਹੌਲ ਖਰਾਬ ਨਾ ਕਰ ਸਕੇ। ਪੁਲਿਸ ਦਾ ਕਹਿਣਾ ਹੈ ਲੋਕਾਂ ਨੂੰ ਕਿ ਆਪਣੇ ਭਾਈਚਾਰੇ ਦੇ ਨਾਲ ਅਤੇ ਆਰਾਮ ਨਾਲ ਦੀਵਾਲੀ ਦਾ ਤਿਉਹਾਰ ਮਨਾਇਆ ਜਾਵੇ। ਪੁਲਿਸ ਵੱਲੋਂ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਆ ਉਹ ਪੈਦਾ ਕੀਤੀ ਗਈ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਗਈ ਆ ਅਤੇ ਪੈਟਰੋਲਿੰਗ ਕੀਤੀ ਗਈ ਅਤੇ ਆਉਣ ਜਾਣ ਵਾਲੇ ਵਾਹਨਾਂ ਦੀ ਵੀ ਉਹਨਾਂ ਦੇ ਵੱਲੋਂ ਚੈਕਿੰਗ ਕਰਕੇ ਕਈ ਜਿਹੜੇ ਲੋਕ ਨੇ ਉਹਨਾਂ ਦੇ ਚਲਾਨ ਵੀ ਕੱਟੇ ਗਏ ਨੇ।
ਇਹ ਸਾਡੇ ਮਾਨਯੋਗ SSP ਸਾਹਿਬ ਸ੍ਰੀ ਅਜੇ ਗਾਂਧੀ ਜੀ ਦੀਆਂ ਸਖਤ ਹਦਾਇਤਾਂ ਨੇ ਕਿ ਜਿਹੜਾ ਦੀਵਾਲੀ ਦਾ ਫੈਸਟੀਵਲ ਹੈ, ਇਹਦੇ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉਹਦੇ ਤਹਿਤ ਅਸੀਂ ਅੱਜ ਬਾਜ਼ਾਰ ਦੇ ਵਿੱਚ ਪੈਟਰੋਲਿੰਗ ਕਰ ਰਹੇ ਹਾਂ ਪੂਰੇ ਮੋਗਾ ਸ਼ਹਿਰ ਦੇ ਵਿੱਚ, ਜਿਹਦੇ ਤਹਿਤ ਅਸੀਂ ਸਸਪੈਕਟਡ ਪਰਸਨ ਤੇ ਸਸਪੈਕਟਡ ਵਹੀਕਲਸ ਦੀ ਚੈਕਿੰਗ ਕਰ ਰਹੇ ਹਾਂ, ਜਿਹਦੇ ਜਗ੍ਹਾ ਜਗ੍ਹਾ ਤੇ ਜਿਵੇਂ ਸੁਨਿਆਰਾ ਬਾਜ਼ਾਰ ਹੈ, ਮੋਰੀ ਗੇਟ ਹੈ, ਬਾਗ ਗਲੀ ਹੈ, ਪ੍ਰਤਾਪ ਰੋਡ ਹੈ, ਉਸ ਤੇ ਅਸੀਂ ਪੈਟਰੋਲਿੰਗ ਕਰ ਰਹੇ ਹਾਂ। ਤੇ ਜਿਵੇਂ ਸੁਨਿਆਰਾ ਬਾਜ਼ਾਰ ਦੇ ਵਿੱਚ ਗਏ ਸੀ ਤੇ ਉੱਥੇ ਜੋ ਵੀ ਪ੍ਰੋਬਲਮਸ, ਅੱਜ ਧਨਤੇਰਸ ਦਾ ਦਿਨ ਹੈ ਤੇ ਜੋ ਜੋ ਪ੍ਰੋਬਲਮਸ ਉਹਨਾਂ ਦੀਆਂ ਹੈਗੀਆਂ ਸੀ, ਉਹਨਾਂ ਦੇ ਜਿਹੜੇ ਗਾਰਡਸ ਹੈਗੇ ਆ ਉਹ ਚੈੱਕ ਕੀਤੇ ਗਏ ਆ, ਉਹਨਾਂ ਕੋਲੇ ਸਾਡੇ ਕੰਟੈਕਟ ਨੰਬਰ ਜਿਹੜੇ ਹੈਗੇ ਆ ਉਹ ਹੈਗੇ ਆ ਕਿ ਨਹੀਂ ਹੈਗੇ, ਤੇ ਕਿਸ ਤਰੀਕੇ ਦੀ ਜਿਹੜੀ ਸਪੈਸ਼ਲ ਉਹਨਾਂ ਨੂੰ ਦੱਸੀਆਂ ਗਈਆਂ ਹਦਾਇਤਾਂ ਉਹ ਗਾਰਡ ਨੂੰ ਜਿਹੜੀਆਂ ਮੁਹੱਈਆ ਕਰਾਈਆਂ ਗਈਆਂ। ਤੇ ਬਾਕੀ ਜਿਹੜੇ ਬਾਜ਼ਾਰ ਦੇ ਵਿੱਚ ਵੀ ਅਸੀਂ ਜਿਹੜੇ ਹੈਗੇ ਆ ਵਪਾਰੀ ਵਰਗ ਆ, ਉਹਨਾਂ ਨਾਲ ਵੀ ਮੀਟਿੰਗਾਂ ਕੀਤੀਆਂ ਗਈਆਂ ਤੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਅੱਜ ਦੇਖਿਆ ਗਿਆ ਕਿ ਬੁਲਟ ਪਟਾਕੇ ਪਾ ਰਿਹਾ ਸੀ, ਉਹਦੇ ਵੱਲੋਂ ਤੁਹਾਨੂੰ ਕਾਰਵਾਈ ਕੀਤੀ ਗਈ।
ਹਾਂ, ਇਹ ਸਸਪੈਕਟਡ ਵਹੀਕਲਸ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਕਿ ਜੋ ਵਹੀਕਲ ਸਾਨੂੰ ਲੱਗਦਾ ਹੈ ਕਿ ਇਹਦੇ ਕੋਈ ਕਾਗਜ਼ ਪੱਤਰ ਨਹੀਂ ਹੈਗੇ ਜਾਂ ਕੋਈ ਦੇਖੋ ਬਾਜ਼ਾਰ ਦਾ ਭੀੜ ਭਾੜ ਇਲਾਕਾ ਹੈ, ਜੇ ਕੋਈ ਪਟਾਕੇ ਮਾਰੇਗਾ ਤੇ ਉਹ ਵੈਸੇ ਵੀ ਪ੍ਰੋਬਲਮ ਕ੍ਰੀਏਟ ਕਰਦਾ, ਇਸ ਕਰਕੇ ਅਸੀਂ ਉਹਦਾ ਚਲਾਨ ਕਰ ਦਿੱਤਾ ਗਿਆ।
ਸਰ, ਜਿੱਦਾਂ ਭੀੜੇ ਬਾਜ਼ਾਰ ਹੈ, ਭੀੜੇ ਬਾਜ਼ਾਰਾਂ ਦੇ ਲਈ ਕੁਝ ਕੰਮ ਕੋਈ ਪੁਲਿਸ ਅਲਰਟ ਕੀਤੀ ਹੈ? ਕਿਉਂਕਿ ਜਿੱਦਾਂ ਸਰਾਫਾ ਬਾਜ਼ਾਰ ਹੋ ਗਿਆ, ਫੌਜੀ ਮਾਰਕੀਟ ਹੋ ਗਈ, ਬਾਗਲੀ ਹੋ ਗਈ, ਕਿਉਂਕਿ ਕਿਸੇ ਤਰ੍ਹਾਂ ਦੇ ਜਿਹੜੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕੋਈ ਅੱਗ ਲੱਗਣ ਦੀ ਘਟਨਾ ਨਾ ਵਾਪਰੇ, ਉਹਦੇ ਲਈ ਕੋਈ ਕੀਤੀ ਗਈ ਪੁਲਿਸ ਨੇ?
ਬਿਲਕੁਲ ਬਿਲਕੁਲ, ਤੁਸੀਂ ਦੇਖ ਹੀ ਰਹੇ ਹੋ, ਅਸੀਂ ਬਾਜ਼ਾਰ 'ਚ ਵੀ ਹੋ ਕੇ ਆਏ ਹਾਂ, ਜਿੱਥੇ ਸਾਨੂੰ ਲੱਗਦਾ ਸੀਗਾ ਕਿ ਇਨਕਰੋਚਮੈਂਟ ਕੀਤੀ ਗਈ ਹੈ, ਜਿੱਥੇ ਜ਼ਿਆਦਾ ਪ੍ਰੋਬਲਮਸ ਹੈ ਉਹਨਾਂ ਨੂੰ ਤਾੜਨਾ ਵੀ ਕੀਤੀ ਗਈ ਹੈ ਦੁਕਾਨਦਾਰਾਂ ਨੂੰ ਕਿ ਕੋਈ ਐਮਰਜੈਂਸੀ ਟਾਈਮ ਤੇ ਅਸੀਂ ਕੋਈ ਸਪੈਸ਼ਲ ਵਹੀਕਲਸ ਵੀ ਲਗਾਉਣਾ ਹੋਵੇ, ਉਹ ਈਜ਼ੀਲੀ ਜਿਹੜਾ ਹੈਗਾ ਪਾਸ ਆਊਟ ਹੋ ਜਾਵੇ।
ਇੱਕ ਦੇਖਿਆ ਗਿਆ ਪ੍ਰਸ਼ਾਸਨ ਵੱਲੋਂ ਪਟਾਕਿਆਂ ਵਾਸਤੇ ਜਗ੍ਹਾ ਨਿਸ਼ਚਿਤ ਕੀਤੀ ਗਈ, ਉਸ ਤੋਂ ਇਲਾਵਾ ਜੇ ਕੋਈ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੁਕਾਨਦਾਰ ਮਿਲਦਾ, ਉਹਦੇ ਖਿਲਾਫ ਕੀ ਕਾਰਵਾਈ?
ਉਹਦੇ ਖਿਲਾਫ ਜਿਹੜੀ ਦੇਖੋ ਜਿਹੜਾ ਪਰਚਾ ਹੈ ਉਹ FIR ਜਿਹੜੀ ਰਜਿਸਟਰਡ ਹੁੰਦੀ ਹੈ ਕਿ DC ਸਾਹਿਬ ਦੇ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਜੋ ਹੁਕਮ ਦਿੱਤੇ ਆ ਉਹਦੀ ਉਲੰਘਣਾ ਹੁੰਦੀ ਹੈ, ਉਹਦੇ ਤਹਿਤ ਅਸੀਂ ਉਹ ਕਾਰਵਾਈ ਕਰਦੇ ਹਾਂ।
ਸਰ, ਕੀ ਅਪੀਲ ਕੀ ਕਰੋਗੇ ਲੋਕ?
ਅਪੀਲ ਤੇ ਬੇਨਤੀ ਦੋਨੋਂ ਹੀ ਹੈ ਕਿ ਦੀਵਾਲੀ ਦਾ ਫੈਸਟੀਵਲ ਹੈ, ਇਹਨੂੰ ਰਲ ਮਿਲ ਕੇ ਵਧੀਆ ਤਰੀਕੇ ਨਾਲ ਮਨਾਈਏ ਤੇ ਪਬਲਿਕ ਵੀ ਖਰਾਬ ਨਾ ਹੋਵੇ ਤੇ ਅਸੀਂ ਆਪ।
ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਪੁਲਿਸ ਸਖਤ ਹੈ ਤੇ ਜਗ੍ਹਾ ਜਗ੍ਹਾ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਹੈ। SSP Ajay Gandhi ਦੇ ਨਿਰਦੇਸ਼ਾਂ ਤੇ ਮੋਗੇ ਦੇ ਵਿੱਚ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਜਗ੍ਹਾ ਜਗ੍ਹਾ ਤੇ ਪੁਲਿਸ ਵੀ ਤੈਨਾਤ ਕੀਤੀ ਗਈ ਹੈ। ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸ਼ੱਕੀ ਜਿਹੜੇ ਵਾਹਨ ਨੇ ਅਤੇ ਉਹਨਾਂ ਵਾਹਨਾਂ ਦੇ ਜਿਨ੍ਹਾਂ ਕੋ ਪੂਰੀ ਤਰ੍ਹਾਂ ਦੇ ਕਾਗਜ਼ ਜਿਹੜੇ ਉਹਨਾਂ ਦੇ ਕੋਲ ਨਹੀਂ, ਉਹਨਾਂ ਦੇ ਚਲਾਨ ਵੀ ਜਿਹੜੇ ਆ ਪੁਲਿਸ ਦੇ ਵੱਲੋਂ ਕੱਟੇ ਜਾ ਰਹੇ ਨੇ ਤੇ ਲਗਾਤਾਰ ਪੁਲਿਸ ਸਖਤ ਹੈ ਤੇ ਪੁਲਿਸ ਦੇ ਵੱਲੋਂ ਲਗਾਤਾਰ ਚੈਕਿੰਗ ਵੀ ਕੀਤੀ ਜਾ ਰਹੀ ਹੈ। ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਹੈ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਦੀਵਾਲੀ ਦਾ ਤਿਉਹਾਰ ਬੜੇ ਸ਼ਾਂਤੀ ਦੇ ਨਾਲ ਤੇ ਭਾਈਚਾਰੇ ਦੇ ਨਾਲ ਮਨਾਇਆ ਜਾਵੇ, ਕਿਉਂਕਿ ਦੀਵਾਲੀ ਦਾ ਤਿਉਹਾਰ ਬੇਹੱਦ ਪਵਿੱਤਰ ਤਿਉਹਾਰ ਹੁੰਦਾ ਤੇ ਇਸੇ ਦਿਨ ਖੁਸ਼ੀਆਂ ਭਰਿਆ ਤਿਉਹਾਰ ਹੁੰਦਾ ਤੇ ਇਸ ਦਿਨ ਸਾਰੇ ਹੀ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਣ ਅਤੇ ਪੁਲਿਸ ਦੇ ਵੱਲੋਂ ਸੁਰੱਖਿਆ ਦੀ ਭਾਵਨਾ ਜਿਹੜੀ ਲੋਕਾਂ ਦੇ ਵਿੱਚ ਪੈਦਾ ਕੀਤੀ ਗਈ ਆ ਤਾਂ ਕਿ ਲੋਕ ਸੁਰੱਖਿਅਤ ਤਰੀਕੇ ਦੇ ਨਾਲ ਆਪਣਾ ਦੀਵਾਲੀ ਦਾ ਤਿਉਹਾਰ ਇਹ ਮਨਾ ਸਕਣ। ਮੋਗੇ ਦੇ ਵਿੱਚ ਪੁਲਿਸ ਦੇ ਵੱਲੋਂ ਪੈਟਰੋਲਿੰਗ ਕੀਤੀ ਗਈ ਹੈ, ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ। SSP Ajay Gandhi ਦੇ ਨਿਰਦੇਸ਼ਾਂ ਤੇ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਦੁਕਾਨਾਂ ਦੇ ਬਾਹਰ, ਸੜਕਾਂ ਤੇ ਅਤੇ ਹੋਰ ਕਈ ਥਾਵਾਂ ਤੇ, ਸਾਰਵਜਨਿਕ ਥਾਵਾਂ ਤੇ, ਹਰ ਥਾਂ ਤੇ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਹਰ ਜਗ੍ਹਾ ਤੇ ਪੁਲਿਸ ਤੈਨਾਤ ਕੀਤੀ ਗਈ ਹੈ ਤਾਂ ਕਿ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਉਹ ਬਣੀ ਰਹੇ ਅਤੇ ਪੁਲਿਸ ਅਲਰਟ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਨਾ ਵਾਪਰੇ ਅਤੇ ਪੁਲਿਸ ਦਾ ਧਿਆਨ ਹਰ ਪੱਖ ਤੋਂ ਹਰ ਚੀਜ਼ ਤੇ ਜਿਹੜਾ ਉਹ ਰੱਖਿਆ ਜਾ ਰਿਹਾ ਤਾਂ ਕਿ ਸ਼ਰਾਰਤੀ ਅਨਸਰ ਜਿਹੜੇ ਆ ਉਹ ਮਾਹੌਲ ਖਰਾਬ ਨਾ ਕਰ ਸਕੇ। ਪੁਲਿਸ ਦਾ ਕਹਿਣਾ ਹੈ ਲੋਕਾਂ ਨੂੰ ਕਿ ਆਪਣੇ ਭਾਈਚਾਰੇ ਦੇ ਨਾਲ ਅਤੇ ਆਰਾਮ ਨਾਲ ਦੀਵਾਲੀ ਦਾ ਤਿਉਹਾਰ ਮਨਾਇਆ ਜਾਵੇ। ਪੁਲਿਸ ਵੱਲੋਂ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਆ ਉਹ ਪੈਦਾ ਕੀਤੀ ਗਈ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਗਈ ਆ ਅਤੇ ਪੈਟਰੋਲਿੰਗ ਕੀਤੀ ਗਈ ਅਤੇ ਆਉਣ ਜਾਣ ਵਾਲੇ ਵਾਹਨਾਂ ਦੀ ਵੀ ਉਹਨਾਂ ਦੇ ਵੱਲੋਂ ਚੈਕਿੰਗ ਕਰਕੇ ਕਈ ਜਿਹੜੇ ਲੋਕ ਨੇ ਉਹਨਾਂ ਦੇ ਚਲਾਨ ਵੀ ਕੱਟੇ ਗਏ ਨੇ।
ਇਹ ਸਾਡੇ ਮਾਨਯੋਗ SSP ਸਾਹਿਬ ਸ੍ਰੀ ਅਜੇ ਗਾਂਧੀ ਜੀ ਦੀਆਂ ਸਖਤ ਹਦਾਇਤਾਂ ਨੇ ਕਿ ਜਿਹੜਾ ਦੀਵਾਲੀ ਦਾ ਫੈਸਟੀਵਲ ਹੈ ਇਹਦੇ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉਹਦੇ ਤਹਿਤ ਅਸੀਂ ਅੱਜ ਬਾਜ਼ਾਰ ਦੇ ਵਿੱਚ ਪੈਟਰੋਲਿੰਗ ਕਰ ਰਹੇ ਹਾਂ ਪੂਰੇ ਮੋਗਾ ਸ਼ਹਿਰ ਦੇ ਵਿੱਚ, ਜਿਹਦੇ ਤਹਿਤ ਅਸੀਂ ਸਸਪੈਕਟਡ ਪਰਸਨਸ ਤੇ ਸਸਪੈਕਟਡ ਵਹੀਕਲਸ ਦੀ ਚੈਕਿੰਗ ਕਰ ਰਹੇ ਹਾਂ, ਜਿਹਦੇ ਜਗ੍ਹਾ ਜਗ੍ਹਾ ਤੇ ਜਿਵੇਂ ਸੁਨਿਆਰਾ ਬਾਜ਼ਾਰ ਹੈ, ਮੋਰੀ ਗੇਟ ਹੈ, ਬਾਗ ਗਲੀ ਹੈ, ਪ੍ਰਤਾਪ ਰੋਡ ਹੈ, ਉਸ ਤੇ ਅਸੀਂ ਪੈਟਰੋਲਿੰਗ ਕਰ ਰਹੇ ਹਾਂ। ਤੇ ਜਿਵੇਂ ਸੁਨਿਆਰਾ ਬਾਜ਼ਾਰ ਦੇ ਵਿੱਚ ਗਏ ਸੀ ਤੇ ਉੱਥੇ ਜੋ ਵੀ ਪ੍ਰੋਬਲਮਸ ਅੱਜ ਧਨਤੇਰਸ ਦਾ ਦਿਨ ਹੈ ਤੇ ਜੋ ਜੋ ਪ੍ਰੋਬਲਮਸ ਉਹਨਾਂ ਦੀਆਂ ਹੈਗੀਆਂ ਸੀ, ਉਹਨਾਂ ਦੇ ਜਿਹੜੇ ਗਾਰਡਸ ਹੈਗੇ ਆ ਉਹ ਚੈੱਕ ਕੀਤੇ ਗਏ ਆ, ਉਹਨਾਂ ਕੋਲੇ ਸਾਡੇ ਕੰਟੈਕਟ ਨੰਬਰ ਜਿਹੜੇ ਹੈਗੇ ਆ ਉਹ ਹੈਗੇ ਆ ਕਿ ਨਹੀਂ ਹੈਗੇ, ਤੇ ਕਿਸ ਤਰੀਕੇ ਦੀ ਜਿਹੜੀ ਸਪੈਸ਼ਲ ਉਹਨਾਂ ਨੂੰ ਦੱਸੀਆਂ ਗਈਆਂ ਹਦਾਇਤਾਂ ਉਹ ਗਾਰਡ ਨੂੰ ਜਿਹੜੀਆਂ ਮੁਹੱਈਆ ਕਰਾਈਆਂ ਗਈਆਂ। ਤੇ ਬਾਕੀ ਜਿਹੜੇ ਬਾਜ਼ਾਰ ਦੇ ਵਿੱਚ ਵੀ ਅਸੀਂ ਜਿਹੜੇ ਹੈਗੇ ਆ ਵਪਾਰੀ ਵਰਗ ਆ ਉਹਨਾਂ ਨਾਲ ਵੀ ਮੀਟਿੰਗਾਂ ਕੀਤੀਆਂ ਗਈਆਂ ਤੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਅੱਜ ਦੇਖਿਆ ਗਿਆ ਕਿ ਬੁਲਟ ਪਟਾਕੇ ਪਾ ਰਿਹਾ ਸੀ, ਉਹਦੇ ਵੱਲੋਂ ਤੁਹਾਨੂੰ ਕਾਰਵਾਈ ਕੀਤੀ ਗਈ।
ਹਾਂ, ਇਹ ਸਸਪੈਕਟਡ ਵਹੀਕਲਸ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਕਿ ਜੋ ਵਹੀਕਲ ਸਾਨੂੰ ਲੱਗਦਾ ਹੈ ਕਿ ਇਹਦੇ ਕੋਈ ਕਾਗਜ਼ ਪੱਤਰ ਨਹੀਂ ਹੈਗੇ ਜਾਂ ਕੋਈ ਦੇਖੋ ਬਾਜ਼ਾਰ ਦਾ ਭੀੜ ਭਾੜ ਇਲਾਕਾ ਹੈ, ਜੇ ਕੋਈ ਪਟਾਕੇ ਮਾਰੇਗਾ ਤੇ ਉਹ ਵੈਸੇ ਵੀ ਪ੍ਰੋਬਲਮ ਕ੍ਰੀਏਟ ਕਰਦਾ, ਇਸ ਕਰਕੇ ਅਸੀਂ ਉਹਦਾ ਚਲਾਨ ਕਰ ਦਿੱਤਾ ਗਿਆ।
ਸਰ, ਜਿੱਦਾਂ ਭੀੜੇ ਬਾਜ਼ਾਰ ਹੈ, ਭੀੜੇ ਬਾਜ਼ਾਰਾਂ ਦੇ ਲਈ ਕੁਝ ਕੰਮ ਕੋਈ ਪੁਲਿਸ ਅਲਰਟ ਕੀਤੇ, ਕਿਉਂਕਿ ਜਿੱਦਾਂ ਸਰਾਫਾ ਬਾਜ਼ਾਰ ਹੋ ਗਿਆ, ਫੌਜੀ ਮਾਰਕੀਟ ਹੋ ਗਈ, ਬਾਗਲੀ ਹੋ ਗਈ, ਕਿਉਂਕਿ ਕਿਸੇ ਤਰ੍ਹਾਂ ਦੇ ਜਿਹੜੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕੋਈ ਅੱਗ ਲੱਗਣ ਦੀ ਘਟਨਾ ਨਾ ਵਾਪਰੇ, ਉਹਦੇ ਲਈ ਕੋਈ ਕੀਤੀ ਗਈ ਪੁਲਿਸ ਕਾਰਵਾਈ?
ਬਿਲਕੁਲ ਬਿਲਕੁਲ, ਤੁਸੀਂ ਦੇਖ ਹੀ ਰਹੇ ਹੋ, ਅਸੀਂ ਬਾਜ਼ਾਰ 'ਚ ਵੀ ਹੋ ਕੇ ਆਏ ਹਾਂ, ਜਿੱਥੇ ਸਾਨੂੰ ਲੱਗਦਾ ਸੀਗਾ ਕਿ ਇਨਕਰੋਚਮੈਂਟ ਕੀਤੀ ਗਈ ਹੈ, ਜਿੱਥੇ ਜ਼ਿਆਦਾ ਪ੍ਰੋਬਲਮਸ ਹੈ ਉਹਨਾਂ ਨੂੰ ਤਾੜਨਾ ਵੀ ਕੀਤੀ ਗਈ ਹੈ ਦੁਕਾਨਦਾਰਾਂ ਨੂੰ ਕਿ ਕੋਈ ਐਮਰਜੈਂਸੀ ਟਾਈਮ ਤੇ ਅਸੀਂ ਕੋਈ ਸਪੈਸ਼ਲ ਵਹੀਕਲਸ ਵੀ ਲਗਾਉਣਾ ਹੋਵੇ ਉਹ ਈਜ਼ੀਲੀ ਜਿਹੜਾ ਹੈਗਾ ਪਾਸ ਆਊਟ ਹੋ ਜਾਵੇ।
ਇੱਕ ਦੇਖਿਆ ਗਿਆ ਪ੍ਰਸ਼ਾਸਨ ਵੱਲੋਂ ਪਟਾਕਿਆਂ ਵਾਸਤੇ ਜਗ੍ਹਾ ਨਿਸ਼ਚਿਤ ਕੀਤੀ ਗਈ, ਉਸ ਤੋਂ ਇਲਾਵਾ ਜੇ ਕੋਈ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੁਕਾਨਦਾਰ ਮਿਲਦਾ, ਉਹਦੇ ਖਿਲਾਫ ਕੀ ਕਾਰਵਾਈ?
ਉਹਦੇ ਖਿਲਾਫ ਜਿਹੜੀ ਦੇਖੋ ਜਿਹੜਾ ਪਰਚਾ ਹੈ ਉਹ FIR ਜਿਹੜੀ ਰਜਿਸਟਰਡ ਹੁੰਦੀ ਹੈ ਕਿ DC ਸਾਹਿਬ ਦੇ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਜੋ ਹੁਕਮ ਦਿੱਤੇ ਆ ਉਹਦੀ ਉਲੰਘਣਾ ਹੁੰਦੀ ਹੈ, ਉਹਦੇ ਤਹਿਤ ਅਸੀਂ ਉਹ ਕਾਰਵਾਈ ਕਰਦੇ ਹਾਂ।
ਸਰ, ਕੀ ਅਪੀਲ ਕੀ ਕਰੋਗੇ ਲੋਕਾਂ ਨੂੰ?
ਅਪੀਲ ਤੇ ਬੇਨਤੀ ਦੋਨੋਂ ਹੀ ਹੈ ਕਿ ਦੀਵਾਲੀ ਦਾ ਫੈਸਟੀਵਲ ਹੈ, ਇਹਨੂੰ ਰਲ ਮਿਲ ਕੇ ਵਧੀਆ ਤਰੀਕੇ ਨਾਲ ਮਨਾਈਏ ਤੇ ਪਬਲਿਕ ਵੀ ਖਰਾਬ ਨਾ ਹੋਵੇ ਤੇ ਅਸੀਂ ਆਪ।
ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਪੁਲਿਸ ਸਖਤ ਹੈ ਤੇ ਜਗ੍ਹਾ ਜਗ੍ਹਾ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਹੈ। SSP Ajay Gandhi ਦੇ ਨਿਰਦੇਸ਼ਾਂ ਤੇ ਮੋਗੇ ਦੇ ਵਿੱਚ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਜਗ੍ਹਾ ਜਗ੍ਹਾ ਤੇ ਪੁਲਿਸ ਵੀ ਤੈਨਾਤ ਕੀਤੀ ਗਈ ਹੈ। ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸ਼ੱਕੀ ਜਿਹੜੇ ਵਾਹਨ ਨੇ ਅਤੇ ਉਹਨਾਂ ਵਾਹਨਾਂ ਦੇ ਜਿਨ੍ਹਾਂ ਕੋ ਪੂਰੀ ਤਰ੍ਹਾਂ ਦੇ ਕਾਗਜ਼ ਜਿਹੜੇ ਉਹਨਾਂ ਦੇ ਕੋਲ ਨਹੀਂ, ਉਹਨਾਂ ਦੇ ਚਲਾਨ ਵੀ ਜਿਹੜੇ ਆ ਪੁਲਿਸ ਦੇ ਵੱਲੋਂ ਕੱਟੇ ਜਾ ਰਹੇ ਨੇ ਤੇ ਲਗਾਤਾਰ ਪੁਲਿਸ ਸਖਤ ਹੈ ਤੇ ਪੁਲਿਸ ਦੇ ਵੱਲੋਂ ਲਗਾਤਾਰ ਚੈਕਿੰਗ ਵੀ ਕੀਤੀ ਜਾ ਰਹੀ ਹੈ। ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਹੈ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਦੀਵਾਲੀ ਦਾ ਤਿਉਹਾਰ ਬੜੇ ਸ਼ਾਂਤੀ ਦੇ ਨਾਲ ਤੇ ਭਾਈਚਾਰੇ ਦੇ ਨਾਲ ਮਨਾਇਆ ਜਾਵੇ, ਕਿਉਂਕਿ ਦੀਵਾਲੀ ਦਾ ਤਿਉਹਾਰ ਬੇਹੱਦ ਪਵਿੱਤਰ ਤਿਉਹਾਰ ਹੁੰਦਾ ਤੇ ਇਸੇ ਦਿਨ ਖੁਸ਼ੀਆਂ ਭਰਿਆ ਤਿਉਹਾਰ ਹੁੰਦਾ ਤੇ ਇਸ ਦਿਨ ਸਾਰੇ ਹੀ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਣ ਅਤੇ ਪੁਲਿਸ ਦੇ ਵੱਲੋਂ ਸੁਰੱਖਿਆ ਦੀ ਭਾਵਨਾ ਜਿਹੜੀ ਲੋਕਾਂ ਦੇ ਵਿੱਚ ਪੈਦਾ ਕੀਤੀ ਗਈ ਆ ਤਾਂ ਕਿ ਲੋਕ ਸੁਰੱਖਿਅਤ ਤਰੀਕੇ ਦੇ ਨਾਲ ਆਪਣਾ ਦੀਵਾਲੀ ਦਾ ਤਿਉਹਾਰ ਇਹ ਮਨਾ ਸਕਣ। ਮੋਗੇ ਦੇ ਵਿੱਚ ਪੁਲਿਸ ਦੇ ਵੱਲੋਂ ਪੈਟਰੋਲਿੰਗ ਕੀਤੀ ਗਈ ਹੈ, ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ। SSP Ajay Gandhi ਦੇ ਨਿਰਦੇਸ਼ਾਂ ਤੇ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਦੁਕਾਨਾਂ ਦੇ ਬਾਹਰ, ਸੜਕਾਂ ਤੇ ਅਤੇ ਹੋਰ ਕਈ ਥਾਵਾਂ ਤੇ, ਸਾਰਵਜਨਿਕ ਥਾਵਾਂ ਤੇ, ਹਰ ਥਾਂ ਤੇ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਹਰ ਜਗ੍ਹਾ ਤੇ ਪੁਲਿਸ ਤੈਨਾਤ ਕੀਤੀ ਗਈ ਹੈ ਤਾਂ ਕਿ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਉਹ ਬਣੀ ਰਹੇ ਅਤੇ ਪੁਲਿਸ ਅਲਰਟ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਨਾ ਵਾਪਰੇ ਅਤੇ ਪੁਲਿਸ ਦਾ ਧਿਆਨ ਹਰ ਪੱਖ ਤੋਂ ਹਰ ਚੀਜ਼ ਤੇ ਜਿਹੜਾ ਉਹ ਰੱਖਿਆ ਜਾ ਰਿਹਾ ਤਾਂ ਕਿ ਸ਼ਰਾਰਤੀ ਅਨਸਰ ਜਿਹੜੇ ਆ ਉਹ ਮਾਹੌਲ ਖਰਾਬ ਨਾ ਕਰ ਸਕੇ। ਪੁਲਿਸ ਦਾ ਕਹਿਣਾ ਹੈ ਲੋਕਾਂ ਨੂੰ ਕਿ ਆਪਣੇ ਭਾਈਚਾਰੇ ਦੇ ਨਾਲ ਅਤੇ ਆਰਾਮ ਨਾਲ ਦੀਵਾਲੀ ਦਾ ਤਿਉਹਾਰ ਮਨਾਇਆ ਜਾਵੇ। ਪੁਲਿਸ ਵੱਲੋਂ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਆ ਉਹ ਪੈਦਾ ਕੀਤੀ ਗਈ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਗਈ ਆ ਅਤੇ ਪੈਟਰੋਲਿੰਗ ਕੀਤੀ ਗਈ ਅਤੇ ਆਉਣ ਜਾਣ ਵਾਲੇ ਵਾਹਨਾਂ ਦੀ ਵੀ ਉਹਨਾਂ ਦੇ ਵੱਲੋਂ ਚੈਕਿੰਗ ਕਰਕੇ ਕਈ ਜਿਹੜੇ ਲੋਕ ਨੇ ਉਹਨਾਂ ਦੇ ਚਲਾਨ ਵੀ ਕੱਟੇ ਗਏ ਨੇ।
ਇਹ ਸਾਡੇ ਮਾਨਯੋਗ SSP ਸਾਹਿਬ ਸ੍ਰੀ ਅਜੇ ਗਾਂਧੀ ਜੀ ਦੀਆਂ ਸਖਤ ਹਦਾਇਤਾਂ ਨੇ ਕਿ ਜਿਹੜਾ ਦੀਵਾਲੀ ਦਾ ਫੈਸਟੀਵਲ ਹੈ, ਇਹਦੇ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉਹਦੇ ਤਹਿਤ ਅਸੀਂ ਅੱਜ ਬਾਜ਼ਾਰ ਦੇ ਵਿੱਚ ਪੈਟਰੋਲਿੰਗ ਕਰ ਰਹੇ ਹਾਂ ਪੂਰੇ ਮੋਗਾ ਸ਼ਹਿਰ ਦੇ ਵਿੱਚ, ਜਿਹਦੇ ਤਹਿਤ ਅਸੀਂ ਸਸਪੈਕਟਡ ਪਰਸਨਸ ਤੇ ਸਸਪੈਕਟਡ ਵਹੀਕਲਸ ਦੀ ਚੈਕਿੰਗ ਕਰ ਰਹੇ ਹਾਂ, ਜਿਹਦੇ ਜਗ੍ਹਾ ਜਗ੍ਹਾ ਤੇ ਜਿਵੇਂ ਸੁਨਿਆਰਾ ਬਾਜ਼ਾਰ ਹੈ, ਮੋਰੀ ਗੇਟ ਹੈ, ਬਾਗ ਗਲੀ ਹੈ, ਪ੍ਰਤਾਪ ਰੋਡ ਹੈ, ਉਸ ਤੇ ਅਸੀਂ ਪੈਟਰੋਲਿੰਗ ਕਰ ਰਹੇ ਹਾਂ। ਤੇ ਜਿਵੇਂ ਸੁਨਿਆਰਾ ਬਾਜ਼ਾਰ ਦੇ ਵਿੱਚ ਗਏ ਸੀ ਤੇ ਉੱਥੇ ਜੋ ਵੀ ਪ੍ਰੋਬਲਮਸ, ਅੱਜ ਧਨਤੇਰਸ ਦਾ ਦਿਨ ਹੈ ਤੇ ਜੋ ਜੋ ਪ੍ਰੋਬਲਮਸ ਉਹਨਾਂ ਦੀਆਂ ਹੈਗੀਆਂ ਸੀ, ਉਹਨਾਂ ਦੇ ਜਿਹੜੇ ਗਾਰਡਸ ਹੈਗੇ ਆ ਉਹ ਚੈੱਕ ਕੀਤੇ ਗਏ ਆ, ਉਹਨਾਂ ਕੋਲੇ ਸਾਡੇ ਕੰਟੈਕਟ ਨੰਬਰ ਜਿਹੜੇ ਹੈਗੇ ਆ ਉਹ ਹੈਗੇ ਆ ਕਿ ਨਹੀਂ ਹੈਗੇ, ਤੇ ਕਿਸ ਤਰੀਕੇ ਦੀ ਜਿਹੜੀ ਸਪੈਸ਼ਲ ਉਹਨਾਂ ਨੂੰ ਦੱਸੀਆਂ ਗਈਆਂ ਹਦਾਇਤਾਂ ਉਹ ਗਾਰਡ ਨੂੰ ਜਿਹੜੀਆਂ ਮੁਹੱਈਆ ਕਰਾਈਆਂ ਗਈਆਂ। ਤੇ ਬਾਕੀ ਜਿਹੜੇ ਬਾਜ਼ਾਰ ਦੇ ਵਿੱਚ ਵੀ ਅਸੀਂ ਜਿਹੜੇ ਹੈਗੇ ਆ ਵਪਾਰੀ ਵਰਗ ਹੈ, ਉਹਨਾਂ ਨਾਲ ਵੀ ਮੀਟਿੰਗਾਂ ਕੀਤੀਆਂ ਗਈਆਂ ਤੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਅੱਜ ਦੇਖਿਆ ਗਿਆ ਕਿ ਬੁਲਟ ਪਟਾਕੇ ਪਾ ਰਿਹਾ ਸੀ, ਉਹਦੇ ਵੱਲੋਂ ਤੁਹਾਨੂੰ ਕਾਰਵਾਈ ਕੀਤੀ ਗਈ।
ਹਾਂ, ਇਹ ਸਸਪੈਕਟਡ ਵਹੀਕਲਸ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਕਿ ਜੋ ਵਹੀਕਲ ਸਾਨੂੰ ਲੱਗਦਾ ਹੈ ਕਿ ਇਹਦੇ ਕੋਈ ਕਾਗਜ਼ ਪੱਤਰ ਨਹੀਂ ਹੈਗੇ ਜਾਂ ਕੋਈ, ਦੇਖੋ ਬਾਜ਼ਾਰ ਦਾ ਭੀੜ ਭਾੜ ਇਲਾਕਾ ਹੈ, ਜੇ ਕੋਈ ਪਟਾਕੇ ਮਾਰੇਗਾ ਤੇ ਉਹ ਵੈਸੇ ਵੀ ਪ੍ਰੋਬਲਮ ਕ੍ਰੀਏਟ ਕਰਦਾ, ਇਸ ਕਰਕੇ ਅਸੀਂ ਉਹਦਾ ਚਲਾਨ ਕਰ ਦਿੱਤਾ ਗਿਆ।
ਸਰ, ਜਿੱਦਾਂ ਭੀੜੇ ਬਾਜ਼ਾਰ ਹੈ, ਭੀੜੇ ਬਾਜ਼ਾਰਾਂ ਦੇ ਲਈ ਕੁਝ ਕੰਮ ਕੋਈ ਪੁਲਿਸ ਅਲਰਟ ਕੀਤੇ, ਕਿਉਂਕਿ ਜਿੱਦਾਂ ਸਰਾਫਾ ਬਾਜ਼ਾਰ ਹੋ ਗਿਆ, ਫੌਜੀ ਮਾਰਕੀਟ ਹੋ ਗਈ, ਬਾਗਲੀ ਹੋ ਗਈ, ਕਿਉਂਕਿ ਕਿਸੇ ਤਰ੍ਹਾਂ ਦੇ ਜਿਹੜੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕੋਈ ਅੱਗ ਲੱਗਣ ਦੀ ਘਟਨਾ ਨਾ ਵਾਪਰੇ, ਉਹਦੇ ਲਈ ਕੋਈ ਕੀਤੀ ਗਈ ਪੁਲਿਸ ਕਾਰਵਾਈ?
ਬਿਲਕੁਲ ਬਿਲਕੁਲ, ਤੁਸੀਂ ਦੇਖ ਹੀ ਰਹੇ ਹੋ, ਅਸੀਂ ਬਾਜ਼ਾਰ 'ਚ ਵੀ ਹੋ ਕੇ ਆਏ ਹਾਂ, ਜਿੱਥੇ ਸਾਨੂੰ ਲੱਗਦਾ ਸੀਗਾ ਕਿ ਇਨਕਰੋਚਮੈਂਟ ਕੀਤੀ ਗਈ ਹੈ, ਜਿੱਥੇ ਜ਼ਿਆਦਾ ਪ੍ਰੋਬਲਮਸ ਹੈ ਉਹਨਾਂ ਨੂੰ ਤਾੜਨਾ ਵੀ ਕੀਤੀ ਗਈ ਹੈ ਦੁਕਾਨਦਾਰਾਂ ਨੂੰ ਕਿ ਕੋਈ ਐਮਰਜੈਂਸੀ ਟਾਈਮ ਤੇ ਅਸੀਂ ਕੋਈ ਸਪੈਸ਼ਲ ਵਹੀਕਲਸ ਵੀ ਲੰਘਾਉਣਾ ਹੋਵੇ, ਉਹ ਈਜ਼ੀਲੀ ਜਿਹੜਾ ਹੈਗਾ ਪਾਸ ਆਊਟ ਹੋ ਜਾਵੇ।
ਇੱਕ ਦੇਖਿਆ ਗਿਆ ਪ੍ਰਸ਼ਾਸਨ ਵੱਲੋਂ ਪਟਾਕਿਆਂ ਵਾਸਤੇ ਜਗ੍ਹਾ ਨਿਸ਼ਚਿਤ ਕੀਤੀ ਗਈ, ਉਸ ਤੋਂ ਇਲਾਵਾ ਜੇ ਕੋਈ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੁਕਾਨਦਾਰ ਮਿਲਦਾ, ਉਹਦੇ ਖਿਲਾਫ ਕੀ ਕਾਰਵਾਈ?
ਉਹਦੇ ਖਿਲਾਫ ਜਿਹੜੀ ਦੇਖੋ ਜਿਹੜਾ ਪਰਚਾ ਹੈ ਉਹ FIR ਜਿਹੜੀ ਰਜਿਸਟਰਡ ਹੁੰਦੀ ਹੈ ਕਿ DC ਸਾਹਿਬ ਦੇ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਜੋ ਹੁਕਮ ਦਿੱਤੇ ਆ ਉਹਦੀ ਉਲੰਘਣਾ ਹੁੰਦੀ ਹੈ, ਉਹਦੇ ਤਹਿਤ ਅਸੀਂ ਉਹ ਕਾਰਵਾਈ ਕਰਦੇ ਹਾਂ।
ਸਰ, ਕੀ ਅਪੀਲ ਕੀ ਕਰੋਗੇ ਲੋਕਾਂ ਨੂੰ?
ਅਪੀਲ ਤੇ ਬੇਨਤੀ ਦੋਨੋਂ ਹੀ ਹੈ ਕਿ ਦੀਵਾਲੀ ਦਾ ਫੈਸਟੀਵਲ ਹੈ, ਇਹਨੂੰ ਰਲ ਮਿਲ ਕੇ ਵਧੀਆ ਤਰੀਕੇ ਨਾਲ ਮਨਾਈਏ ਤੇ ਪਬਲਿਕ ਵੀ ਖਰਾਬ ਨਾ ਹੋਵੇ ਤੇ ਅਸੀਂ ਆਪ।
ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਪੁਲਿਸ ਸਖਤ ਹੈ ਤੇ ਜਗ੍ਹਾ ਜਗ੍ਹਾ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਹੈ। SSP Ajay Gandhi ਦੇ ਨਿਰਦੇਸ਼ਾਂ ਤੇ ਮੋਗੇ ਦੇ ਵਿੱਚ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਜਗ੍ਹਾ ਜਗ੍ਹਾ ਤੇ ਪੁਲਿਸ ਵੀ ਤੈਨਾਤ ਕੀਤੀ ਗਈ ਹੈ। ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸ਼ੱਕੀ ਜਿਹੜੇ ਵਾਹਨ ਨੇ ਅਤੇ ਵਾਹਨਾਂ ਦੇ, ਉਹਨਾਂ ਵਾਹਨਾਂ ਦੇ ਜਿਨ੍ਹਾਂ ਕੋ ਪੂਰੀ ਤਰ੍ਹਾਂ ਦੇ ਕਾਗਜ਼ ਜਿਹੜੇ ਉਹਨਾਂ ਦੇ ਕੋਲ ਨਹੀਂ, ਉਹਨਾਂ ਦੇ ਚਲਾਨ ਵੀ ਜਿਹੜੇ ਆ ਪੁਲਿਸ ਦੇ ਵੱਲੋਂ ਕੱਟੇ ਜਾ ਰਹੇ ਨੇ ਤੇ ਲਗਾਤਾਰ ਪੁਲਿਸ ਸਖਤ ਹੈ ਤੇ ਪੁਲਿਸ ਦੇ ਵੱਲੋਂ ਲਗਾਤਾਰ ਚੈਕਿੰਗ ਵੀ ਕੀਤੀ ਜਾ ਰਹੀ ਹੈ। ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਆ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਆ ਕਿ ਦੀਵਾਲੀ ਦਾ ਤਿਉਹਾਰ ਬੜੇ ਸ਼ਾਂਤੀ ਦੇ ਨਾਲ ਤੇ ਭਾਈਚਾਰੇ ਦੇ ਨਾਲ ਮਨਾਇਆ ਜਾਵੇ, ਕਿਉਂਕਿ ਦੀਵਾਲੀ ਦਾ ਤਿਉਹਾਰ ਬੇਹੱਦ ਪਵਿੱਤਰ ਤਿਉਹਾਰ ਹੁੰਦਾ ਤੇ ਇਸੇ ਦਿਨ ਖੁਸ਼ੀਆਂ ਭਰਿਆ ਤਿਉਹਾਰ ਹੁੰਦਾ ਤੇ ਇਸ ਦਿਨ ਸਾਰੇ ਹੀ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਣ ਅਤੇ ਪੁਲਿਸ ਦੇ ਵੱਲੋਂ ਸੁਰੱਖਿਆ ਦੀ ਭਾਵਨਾ ਜਿਹੜੀ ਲੋਕਾਂ ਦੇ ਵਿੱਚ ਪੈਦਾ ਕੀਤੀ ਗਈ ਆ ਤਾਂ ਕਿ ਲੋਕ ਸੁਰੱਖਿਅਤ ਤਰੀਕੇ ਦੇ ਨਾਲ ਆਪਣਾ ਦੀਵਾਲੀ ਦਾ ਤਿਉਹਾਰ ਇਹ ਮਨਾ ਸਕਣ। ਮੋਗੇ ਦੇ ਵਿੱਚ ਪੁਲਿਸ ਦੇ ਵੱਲੋਂ ਪੈਟਰੋਲਿੰਗ ਕੀਤੀ ਗਈ ਹੈ, ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ। SSP Ajay Gandhi ਦੇ ਨਿਰਦੇਸ਼ਾਂ ਤੇ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਦੁਕਾਨਾਂ ਦੇ ਬਾਹਰ, ਸੜਕਾਂ ਤੇ ਅਤੇ ਹੋਰ ਕਈ ਥਾਵਾਂ ਤੇ, ਸਾਰਵਜਨਿਕ ਥਾਵਾਂ ਤੇ, ਹਰ ਥਾਂ ਤੇ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਹਰ ਜਗ੍ਹਾ ਤੇ ਪੁਲਿਸ ਤੈਨਾਤ ਕੀਤੀ ਗਈ ਹੈ ਤਾਂ ਕਿ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਉਹ ਬਣੀ ਰਹੇ ਅਤੇ ਪੁਲਿਸ ਅਲਰਟ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਨਾ ਵਾਪਰੇ ਅਤੇ ਪੁਲਿਸ ਦਾ ਧਿਆਨ ਹਰ ਪੱਖ ਤੋਂ ਹਰ ਚੀਜ਼ ਤੇ ਜਿਹੜਾ ਉਹ ਰੱਖਿਆ ਜਾ ਰਿਹਾ ਤਾਂ ਕਿ ਸ਼ਰਾਰਤੀ ਅਨਸਰ ਜਿਹੜੇ ਆ ਉਹ ਮਾਹੌਲ ਖਰਾਬ ਨਾ ਕਰ ਸਕੇ। ਪੁਲਿਸ ਦਾ ਕਹਿਣਾ ਹੈ ਲੋਕਾਂ ਨੂੰ ਕਿ ਆਪਣੇ ਭਾਈਚਾਰੇ ਦੇ ਨਾਲ ਅਤੇ ਆਰਾਮ ਨਾਲ ਦੀਵਾਲੀ ਦਾ ਤਿਉਹਾਰ ਮਨਾਇਆ ਜਾਵੇ। ਪੁਲਿਸ ਵੱਲੋਂ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਆ ਉਹ ਪੈਦਾ ਕੀਤੀ ਗਈ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਗਈ ਆ ਅਤੇ ਪੈਟਰੋਲਿੰਗ ਕੀਤੀ ਗਈ ਅਤੇ ਆਉਣ ਜਾਣ ਵਾਲੇ ਵਾਹਨਾਂ ਦੀ ਵੀ ਉਹਨਾਂ ਦੇ ਵੱਲੋਂ ਚੈਕਿੰਗ ਕਰਕੇ ਕਈ ਜਿਹੜੇ ਲੋਕ ਨੇ ਉਹਨਾਂ ਦੇ ਚਲਾਨ ਵੀ ਕੱਟੇ ਗਏ ਨੇ।
ਇਹ ਸਾਡੇ ਮਾਨਯੋਗ SSP ਸਾਹਿਬ ਸ੍ਰੀ ਅਜੇ ਗਾਂਧੀ ਜੀ ਦੀਆਂ ਸਖਤ ਹਦਾਇਤਾਂ ਨੇ ਕਿ ਜਿਹੜਾ ਦੀਵਾਲੀ ਦਾ ਫੈਸਟੀਵਲ ਹੈ, ਇਹਦੇ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉਹਦੇ ਤਹਿਤ ਅਸੀਂ ਅੱਜ ਬਾਜ਼ਾਰ ਦੇ ਵਿੱਚ ਪੈਟਰੋਲਿੰਗ ਕਰ ਰਹੇ ਹਾਂ ਪੂਰੇ ਮੋਗਾ ਸ਼ਹਿਰ ਦੇ ਵਿੱਚ, ਜਿਹਦੇ ਤਹਿਤ ਅਸੀਂ ਸਸਪੈਕਟਡ ਪਰਸਨਸ ਤੇ ਸਸਪੈਕਟਡ ਵਹੀਕਲਸ ਦੀ ਚੈਕਿੰਗ ਕਰ ਰਹੇ ਹਾਂ, ਜਿਹਦੇ ਜਗ੍ਹਾ ਜਗ੍ਹਾ ਤੇ ਜਿਵੇਂ ਸੁਨਿਆਰਾ ਬਾਜ਼ਾਰ ਹੈ, ਮੋਰੀ ਗੇਟ ਹੈ, ਬਾਗ ਗਲੀ ਹੈ, ਪ੍ਰਤਾਪ ਰੋਡ ਹੈ, ਉਸ ਤੇ ਅਸੀਂ ਪੈਟਰੋਲਿੰਗ ਕਰ ਰਹੇ ਹਾਂ। ਤੇ ਜਿਵੇਂ ਸੁਨਿਆਰਾ ਬਾਜ਼ਾਰ ਦੇ ਵਿੱਚ ਗਏ ਸੀ ਤੇ ਉੱਥੇ ਜੋ ਵੀ ਪ੍ਰੋਬਲਮਸ, ਅੱਜ ਧਨਤੇਰਸ ਦਾ ਦਿਨ ਹੈ ਤੇ ਜੋ ਜੋ ਪ੍ਰੋਬਲਮਸ ਉਹਨਾਂ ਦੀਆਂ ਹੈਗੀਆਂ ਸੀ, ਉਹਨਾਂ ਦੇ ਜਿਹੜੇ ਗਾਰਡਸ ਹੈਗੇ ਆ ਉਹ ਚੈੱਕ ਕੀਤੇ ਗਏ ਆ, ਉਹਨਾਂ ਕੋਲੇ ਸਾਡੇ ਕੰਟੈਕਟ ਨੰਬਰ ਜਿਹੜੇ ਹੈਗੇ ਆ ਉਹ ਹੈਗੇ ਆ ਕਿ ਨਹੀਂ ਹੈਗੇ, ਤੇ ਕਿਸ ਤਰੀਕੇ ਦੀ ਜਿਹੜੀ ਸਪੈਸ਼ਲ ਉਹਨਾਂ ਨੂੰ ਦੱਸੀਆਂ ਗਈਆਂ ਹਦਾਇਤਾਂ ਉਹ ਗਾਰਡ ਨੂੰ ਜਿਹੜੀਆਂ ਮੁਹੱਈਆ ਕਰਾਈਆਂ ਗਈਆਂ। ਤੇ ਬਾਕੀ ਜਿਹੜੇ ਬਾਜ਼ਾਰ ਦੇ ਵਿੱਚ ਵੀ ਅਸੀਂ ਜਿਹੜੇ ਹੈਗੇ ਆ ਵਪਾਰੀ ਵਰਗ ਆ, ਉਹਨਾਂ ਨਾਲ ਵੀ ਮੀਟਿੰਗਾਂ ਕੀਤੀਆਂ ਗਈਆਂ ਤੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਅੱਜ ਦੇਖਿਆ ਗਿਆ ਕਿ ਬੁਲਟ ਪਟਾਕੇ ਪਾ ਰਿਹਾ ਸੀ, ਉਹਦੇ ਵੱਲੋਂ ਤੁਹਾਨੂੰ ਕਾਰਵਾਈ ਕੀਤੀ ਗਈ।
ਹਾਂ, ਇਹ ਸਸਪੈਕਟਡ ਵਹੀਕਲਸ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਕਿ ਜੋ ਵਹੀਕਲ ਸਾਨੂੰ ਲੱਗਦਾ ਹੈ ਕਿ ਇਹਦੇ ਕੋਈ ਕਾਗਜ਼ ਪੱਤਰ ਨਹੀਂ ਹੈਗੇ ਜਾਂ ਕੋਈ ਦੇਖੋ, ਬਾਜ਼ਾਰ ਦਾ ਭੀੜ ਭਾੜ ਇਲਾਕਾ ਹੈ, ਜੇ ਕੋਈ ਪਟਾਕੇ ਮਾਰੇਗਾ ਤੇ ਉਹ ਵੈਸੇ ਵੀ ਪ੍ਰੋਬਲਮ ਕ੍ਰੀਏਟ ਕਰਦਾ, ਇਸ ਕਰਕੇ ਅਸੀਂ ਉਹਦਾ ਚਲਾਨ ਕਰ ਦਿੱਤਾ ਗਿਆ।
ਸਰ, ਜਿੱਦਾਂ ਭੀੜੇ ਬਾਜ਼ਾਰ ਹੈ, ਭੀੜੇ ਬਾਜ਼ਾਰਾਂ ਦੇ ਲਈ ਕੁਝ ਕੰਮ ਕੋਈ ਪੁਲਿਸ ਅਲਰਟ ਕੀਤੇ? ਕਿਉਂਕਿ ਜਿੱਦਾਂ ਸਰਾਫਾ ਬਾਜ਼ਾਰ ਹੋ ਗਿਆ, ਫੌਜੀ ਮਾਰਕੀਟ ਹੋ ਗਈ, ਬਾਗਲੀ ਹੋ ਗਈ, ਕਿਉਂਕਿ ਕਿਸੇ ਤਰ੍ਹਾਂ ਦੇ ਜਿਹੜੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕੋਈ ਅੱਗ ਲੱਗਣ ਦੀ ਘਟਨਾ ਨਾ ਵਾਪਰੇ, ਉਹਦੇ ਲਈ ਕੋਈ ਕੀਤੀ ਗਈ ਪੁਲਿਸ ਨੇ?
ਬਿਲਕੁਲ ਬਿਲਕੁਲ, ਤੁਸੀਂ ਦੇਖ ਹੀ ਰਹੇ ਹੋ, ਅਸੀਂ ਬਾਜ਼ਾਰ 'ਚ ਵੀ ਹੋ ਕੇ ਆਏ ਹਾਂ, ਜਿੱਥੇ ਸਾਨੂੰ ਲੱਗਦਾ ਸੀਗਾ ਕਿ ਇਨਕਰੋਚਮੈਂਟ ਕੀਤੀ ਗਈ ਹੈ, ਜਿੱਥੇ ਜ਼ਿਆਦਾ ਪ੍ਰੋਬਲਮਸ ਹੈ, ਉਹਨਾਂ ਨੂੰ ਤਾੜਨਾ ਵੀ ਕੀਤੀ ਗਈ ਹੈ ਦੁਕਾਨਦਾਰਾਂ ਨੂੰ ਕਿ ਕੋਈ ਐਮਰਜੈਂਸੀ ਟਾਈਮ ਤੇ ਅਸੀਂ ਕੋਈ ਸਪੈਸ਼ਲ ਵਹੀਕਲਸ ਵੀ ਲਗਾਉਣਾ ਹੋਵੇ, ਉਹ ਈਜ਼ੀਲੀ ਜਿਹੜਾ ਹੈਗਾ ਪਾਸ ਆਊਟ ਹੋ ਜਾਵੇ।
ਇੱਕ ਦੇਖਿਆ ਗਿਆ ਪ੍ਰਸ਼ਾਸਨ ਵੱਲੋਂ ਪਟਾਕਿਆਂ ਵਾਸਤੇ ਜਗ੍ਹਾ ਨਿਸ਼ਚਿਤ ਕੀਤੀ ਗਈ ਹੈ, ਉਸ ਤੋਂ ਇਲਾਵਾ ਜੇ ਕੋਈ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੁਕਾਨਦਾਰ ਮਿਲਦਾ, ਉਹਦੇ ਖਿਲਾਫ ਕੀ ਕਾਰਵਾਈ?
ਉਹਦੇ ਖਿਲਾਫ ਜਿਹੜੀ ਦੇਖੋ ਜਿਹੜਾ ਪਰਚਾ ਹੈ, ਉਹ FIR ਜਿਹੜੀ ਰਜਿਸਟਰਡ ਹੁੰਦੀ ਹੈ ਕਿ DC ਸਾਹਿਬ ਦੇ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਜੋ ਹੁਕਮ ਦਿੱਤੇ ਆ, ਉਹਦੀ ਉਲੰਘਣਾ ਹੁੰਦੀ ਹੈ, ਉਹਦੇ ਤਹਿਤ ਅਸੀਂ ਉਹ ਕਾਰਵਾਈ ਕਰਦੇ ਹਾਂ।
ਸਰ, ਕੀ ਅਪੀਲ ਕੀ ਕਰੋਗੇ ਲੋਕਾਂ ਨੂੰ?
ਅਪੀਲ ਤੇ ਬੇਨਤੀ ਦੋਨੋਂ ਹੀ ਹੈ ਕਿ ਦੀਵਾਲੀ ਦਾ ਫੈਸਟੀਵਲ ਹੈ, ਇਹਨੂੰ ਰਲ ਮਿਲ ਕੇ ਵਧੀਆ ਤਰੀਕੇ ਨਾਲ ਮਨਾਈਏ ਤੇ ਪਬਲਿਕ ਵੀ ਖਰਾਬ ਨਾ ਹੋਵੇ ਤੇ ਅਸੀਂ ਆਪ।
ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਪੁਲਿਸ ਸਖਤ ਹੈ ਤੇ ਜਗ੍ਹਾ ਜਗ੍ਹਾ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਹੈ। SSP Ajay Gandhi.